ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਤੇ ਸਭ ਤੋਂ ਪਹਿਲਾਂ ਤੁਹਾਨੂੰ ਹੈਪੀ ਨਿਊ ਇਅਰ, ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਤੁਹਾਨੂੰ ਸਾਰਿਆਂ ਨੂੰ।
ਕੱਲ ਨੂੰ ਆ ਨਵਾਂ ਸਾਲ।
ਫਿਰ ਕੱਲ੍ਹ ਨੂੰ ਆ, ਫਿਰ ਵੀਡੀਓ ਤਾਂ YouTube ਤੇ ਅੱਜ ਅਪਲੋਡ ਕਰਾਂ, ਕੱਲ੍ਹ ਜਾ ਕੇ ਪਵੇਗੀ। ਹੋਰ ਦੋਸਤੋ, ਤੁਸੀਂ ਸਾਰੇ ਠੀਕ ਹੋ? ਜੋ ਕਿ ਬਾਰਾਂ ਵੱਜ ਚੁੱਕਿਆ, ਮੈਂ ਹੁਣੀ ਉੱਠਿਆ ਬਰਸ਼ ਬੁਰਸ਼ ਕਰਕੇ ਤੇ ਮੂੰਹ ਹੱਥ ਧੋ ਕੇ। ਬਸ ਹੁਣ ਉਸ ਤੋਂ ਬਾਅਦ ਨਹਾ ਨੂਹ ਕੇ ਆਪਾਂ ਜਾਵਾਂਗੇ ਥੋੜ੍ਹਾ ਜਿਹਾ ਸਮਾਨ ਲੈਣ, ਠੀਕ ਆ, ਜੋ ਕਿ ਟਰਾਈਪੋਡ ਵਗੈਰਾ ਲੈਣ ਜਾਣਾ। ਤੇ ਮੰਮੀ ਨੂੰ ਕਿਹਾ ਰੋਟੀ ਦੇ, ਮੰਮੀ ਰੋਟੀ ਉਹ ਕਰ ਰਹੀ ਆ ਗਰਮ। ਮੰਮੀ ਕਹਿੰਦੀ ਵੀ ਠੰਡੀ ਹੋ ਗਈ ਰੋਟੀ, ਵੀ ਤੂੰ ਹੁਣ ਬਾਰਾਂ ਵਜੇ ਆ ਟਾਈਮ ਆ ਉੱਠਣ ਦਾ। ਮੈਂ ਕੀ ਕਰਦੇ ਯਾਰ, ਠੰਡ 'ਚ ਉੱਠਣ ਦਾ ਕਿਹੜਾ ਦਿਲ ਕਰਦਾ, ਕੀ ਕਰੀਏ। ਮੇਰਾ ਫੋਨ ਦੀ ਬੈਟਰੀ ਵੈਸੇ ਲੋ ਹੋ ਚੁੱਕੀ ਹੈ, ਜੋ ਕਿ ਮੇਰਾ ਫੋਨ ਚਾਰਜ ਕਰ ਲਾਂ। ਤੇ ਆਪਾਂ ਨੇ ਇੱਕ ਚਾਰਜਿੰਗ ਬੋਰਡ ਲਿੱਤਾ ਹੋਇਆ, ਠੀਕ ਆ, ਤੇ ਆ ਸਿਸਟਰ ਦਾ ਚਾਰਜਿੰਗ ਆ, ਠੀਕ ਆ। ਆਹ ਇੱਥੋਂ ਟੁੱਟ ਗਿਆ ਸੀਗਾ, ਠੀਕ ਆ, ਪਿੰਨਾਂ ਹੁੰਦੀਆਂ ਤਾਂ ਤਾਂ ਮੈंने ਲਾਤਾ ਅੱਗੇ। ਤੇ ਇੱਧਰ ਆਪਣੀ ਮੰਮੀ ਰੋਟੀ ਲੈ ਕੇ ਆ ਗਈ ਤੇ ਆਪਾਂ ਰੋਟੀ ਖਾ ਖੂ ਕੇ ਫੋਨ ਫਾਨ ਚਾਰਜ ਕਰ ਲਈ, ਉਸ ਤੋਂ ਬਾਅਦ ਤੁਹਾਨੂੰ ਮਿਲਦੇ ਆ। ਆ ਰੋਟੀ ਦਾ ਦਿਖਾ ਦੇਣਾ ਤੁਹਾਨੂੰ ਅੱਜ ਕੀ ਕੀ ਆ। ਮੰਮੀ, ਇਹ ਕਾਹਦੀ ਸਬਜ਼ੀ ਆ? ਉਹਦੇ ਆ ਨਾ ਚਨਿਆਂ ਦੀ, ਮਟਰਾਂ ਦੀ ਦਾਲ, ਦਹੀਂ, ਰੋਟੀ, ਚਾਹ।
ਮਟਰਾਂ ਦੀ,
ਹੁਣ ਰੋਟੀ ਰਾਟੀ ਖਾ ਲਈਏ। ਹਾਂਜੀ, ਖਾਣਾ ਵਗੈਰਾ ਆਪਣਾ ਹੋ ਗਿਆ। ਮੰਮੀ ਨੇ ਸਿਰ ਤੇ ਰੱਖਤੀ ਕੈਬ ਵੀ ਠੰਡ ਹੋ ਰਹੀ ਹੈ ਬਾਹਰ ਬਹੁਤ ਜ਼ਿਆਦਾ, ਮਤਲਬ ਹਵਾ ਚੱਲ ਰਹੀ ਹੈ। ਤੇ ਮੰਮੀ ਕੀ ਕਹਿਣਾ ਚਾਹੁੰਦੀ ਹੈ ਨਵੇਂ ਸਾਲ ਬਾਰੇ ਆਪਣੇ ਭਰਾਵਾਂ ਨੂੰ?
ਸਾਰਿਆਂ ਨੂੰ ਨਵਾਂ ਸਾਲ ਮੁਬਾਰਕ ਹੋ, ਲੱਖ ਲੱਖ ਵਧਾਈਆਂ ਨਵੇਂ ਸਾਲ ਦੀਆਂ।
ਤੇ ਲੱਖ ਲੱਖ ਵਧਾਈਆਂ। ਤੇ ਹਾਂਜੀ, ਆਪਾਂ ਰੈਡੀ ਹੋ ਚੁੱਕੇ ਆ ਤੇ ਆਪਾਂ ਜਲਦੀ ਜਲਦੀ ਆਪਣੀ ਮੰਮਾ ਦਾ ਪੇਮੈਂਟ ਲੈ ਲੈਨੇ ਆ। ਮੰਮੀ ਲੋ ਪੇਮੈਂਟ ਦੇ ਦਿਓ। ਕਿੰਨੇ ਆ? ਦੋ ਹਜ਼ਾਰ।
ਹਾਂ।
ਚਲੋ ਮੰਮੀ ਨੂੰ ਆਪਣੇ ਪੇਮੈਂਟ ਲੈ ਲਈ ਹੁਣ। ਮੰਮੀ ਚੱਲ ਫਿਰ ਮੈਂ ਚੱਲਿਆ, ਠੀਕ ਆ?
ਠੀਕ ਆ ਪੁੱਤ, ਵਧੀਆ ਜਿਹਾ ਲੈ ਕੇ ਆਈ। ਅੱਛਾ, ਜੋ ਕੁਛ ਵੀ ਲੈਣਾ ਤੈਨੇ।
ਕੀ? ਹਾਂ ਠੀਕ ਆ, ਚੱਲ ਠੀਕ ਆ। ਤੇਰਾ ਹੁਣ ਮੈਨੂੰ ਕੋਡ ਕਾਰਡ ਦੇ ਦੇ। ਕੋਡ ਉਹੀ ਬਲੈਕ ਪਾ ਜਾ। ਆ ਦੇਖੋ ਗਰੀਬੀ, ਗਰੀਬੀ ਨਾ ਦਿਖਾ।
ਮੈਂ ਦੂਆ ਲਿਆਵਾਂ ਫਿਰ।
ਨਹੀਂ, ਇਹੀ ਤੇ ਇਹੀ ਪਾ ਦੇ, ਇਹੀ ਪਾ ਦੇ। ਮੰਮੀ ਇਹ ਕਲਰ ਐਵੇਂ ਰਹਿਣ ਦੇ, ਐਵੇਂ ਹੀ ਰਹਿਣ ਦੇ, ਐਵੇਂ ਹੀ। ਤੇ ਹਾਂਜੀ, ਮੈਨੂੰ ਪਤਾ ਨਹੀਂ ਸੀਗਾ ਮੇਰਾ ਮੋਟਰਸਾਈਕਲ ਦੇਖੋ, ਤੁਹਾਨੂੰ ਦਿਖਾਣਾ ਮੈਂ ਕੀ ਹੋ ਰਿਹਾ। ਆਪਣੇ ਪਲੈਟੀਨਾ ਬਾਈਕ ਦਾ ਦੇਖੋ, ਇੱਥੋਂ ਪਲੱਗ ਨਿਕਲਿਆ ਹੋਇਆ ਆ, ਟੁੱਟਾ ਹੋਇਆ ਦੇਖੋ। ਹੁਣ ਸਭ ਤੋਂ ਪਹਿਲਾਂ ਜਾ ਕੇ ਹੁਣ ਸਭ ਤੋਂ ਪਹਿਲਾਂ ਜਾ ਕੇ ਪਹਿਲਾਂ ਇਹਨੂੰ ਠੀਕ ਕਰਾਉਂਗਾ, ਠੀਕ ਆ, ਉਸ ਤੋਂ ਬਾਅਦ ਦੇਖਦਾ।
ਉਹ ਆ ਫੜ ਜੀ ਤੇ ਪੈਸੇ ਫੜ ਕੇ ਤੂੰ ਯਾਰ ਫਿਰ ਜੋ ਪਵਾਈਏ।
ਹਾਂ, ਇਹ ਵੀ ਪਵਾ ਲਾਂਗਾ ਮੈਂ। ਚਲੋ ਫਿਰ ਪਹਿਲਾਂ ਮੈਂ ਉੱਥੇ ਜਾਵਾਂ ਯਾਰ, ਇਹਦਾ ਪਲੱਗ ਪਲੁੱਗ ਪਵਾ ਲਾਂ। ਆਪਾਂ ਪਾਉਣਾ ਸੀਗਾ ਇਹ ਮੋਟਰਸਾਈਕਲ ਦਾ ਪਲੱਗ ਤੇ ਅੱਜ ਸ਼ਾਪ ਬੰਦ ਆਪਣੇ ਪਿੰਡ ਵਾਲੇ ਦੀ, ਹੁਣ ਦੇਖਦੇ ਹਾਂ ਦੇਵੀਗੜ੍ਹ ਜਾ ਕੇ ਪਵਾਉਂਦੇ ਹਾਂ। ਤੇ ਦੁਕਾਨ 'ਚ ਨਾ ਵੀਡੀਓ ਮਤਲਬ ਬਣਾਉਣੀ ਸੀ ਵੀ ਉੱਥੇ ਵੀਡੀਓ ਬਣਾਉਣੀ, ਮੈਂ ਚਲੋ ਠੀਕ ਹੈ ਜੀ, ਮੈਂ ਕਿਹਾ ਚੱਲ ਨਹੀਂ ਬਣਾਉਂਦੇ। ਤੇ ਆਹ ਰਿੰਗ ਲਾਈਟ ਤੇ ਆਹ ਟਰਾਈਪੋਡ ਲੈ ਕੇ ਆਇਆ ਮੈਂ, ਤੁਹਾਨੂੰ ਫਿਰ ਅਨਬਾਕਸਿੰਗ ਕਰਕੇ ਦਿਖਾਵਾਂਗਾ। ਤੇ ਜੰਦਾ ਲਾਇਆ, ਪਤਾ ਨਹੀਂ ਮੰਮੀ ਕਿੱਧਰ ਚਲ ਗਈ। ਆ ਦੇਖੋ, ਬਾਹਰਲਾ ਦੂਜਾ ਦਰਵਾਜ਼ਾ ਖੁੱਲ੍ਹਾ ਸੀਗਾ। ਤੇ ਹੁਣ ਤੁਹਾਨੂੰ ਇਹਦੀ ਅਨਬਾਕਸਿੰਗ ਕਰਕੇ ਦਿਖਾਵਾਂ ਮੈਂ। ਤਾਂ ਕਿੰਨੇ ਲੈ ਆਇਆ ਰਿੰਗ ਲਾਈਟ ਤੇ ਆਹ ਟ੍ਰਾਈਪੋਡ ਮੈਂ ਅਲੱਗ ਤੋਂ ਲਿੱਤਾ ਹੈਵੀ ਵਾਲਾ, ਤੇ ਰਿੰਗ ਲਾਈਟ ਜਿਹੜੀ ਉਹ ਮੈਂ ਅਲੱਗ ਤੋਂ ਲਿੱਤੀ ਆ। ਤੋ ਆਹ ਮੈਨੂੰ ਪੈ ਗਿਆ, ਮਤਲਬ ਮੈਨੂੰ ਅਠਾਰਾਂ ਸੌ 'ਚ ਪੈ ਗਿਆ ਸਾਰਾ। ਰਿੰਗ ਲਾਈਟ ਅਲੱਗ ਤੋਂ ਲਿੱਤੀ ਆ, ਠੀਕ ਆ। ਤੇ ਆ ਮਤਲਬ ਟ੍ਰਾਈਪੋਡ ਆਹ ਅਲੱਗ ਤੋਂ ਲਿੱਤਾ ਮੈਂ ਹੈਵੀ 'ਚ। ਹਾਏ ਕਰ। ਤੇ ਤੇ ਮੰਮੀ ਆਪਣੀ ਉਧਰ ਨਾ ਕੱਪੜੇ ਧੋ ਰਹੀ ਆ। ਮੰਮੀ ਕਹਿੰਦੀ ਤੂੰ ਇੱਧਰ ਹੀ ਆ ਜਾ, ਠੀਕ ਆ। ਮਤਲਬ ਮੈਂ ਹੁਣ ਉੱਧਰ ਆਪਣਾ ਸਮਾਨ ਲੈ ਕੇ ਜਾਣਾ, ਠੀਕ ਆ। ਉੱਧਰ ਦੂਜੇ ਘਰ ਹੀ ਦਿਖਾਵਾਂਗਾ ਤੁਹਾਨੂੰ। ਵੈਸੇ ਮੈਂ ਜ਼ਿਆਦਾਤਰ ਉੱਧਰ ਹੀ ਰੱਖਿਆ ਕਰਾਂਗਾ ਸਮਾਨ, ਫਿਰ ਤੁਹਾਨੂੰ ਦਿਖਾਉਣਾ। ਤੇ ਹਾਂਜੀ, ਆਪਾਂ ਪਹੁੰਚ ਗਏ ਆ ਆਪਣੇ ਦੂਜੇ ਘਰ। ਤੇ ਆਪਣੀ ਮੰਮੀ, ਮੰਮੀ ਕੀ ਕਰ ਰਹੀ ਆ?
ਕੱਪੜੇ ਧੋ ਰਹੀ ਆ ਪੁੱਤ।
ਤੇ ਮੰਮੀ ਧੋਂਦੀ ਵੀ ਆ ਕੱਪੜੇ, ਤੇ ਉਹ ਪਿਆ ਉੱਧਰ ਸਮਾਨ, ਠੀਕ ਆ। ਤੁਹਾਨੂੰ ਇਹਦੀ ਅਨਬਾਕਸਿੰਗ ਕਰਕੇ ਦਿਖਾਵਾਂ ਮੈਂ, ਠੀਕ ਆ, ਕਿਵੇਂ ਦੀ ਆ। ਮਤਲਬ ਵਾ ਹੋਣੀ ਤਾਂ ਕਿਵੇਂ ਦੀ ਆ, ਜਿਵੇਂ ਦੀ ਲਾਈਟ ਆ ਉਵੇਂ ਦੀ ਹੋਏਗੀ। ਤੇ ਆਹ ਆਪਣੀ ਲਾਈਟ ਆ। ਤੇ ਆਹ ਲਾਈਟ ਆਪਣੀ, ਕਲਰ ਇਹ 'ਚ ਪਤਾ ਨਹੀਂ ਦੋ, ਪਤਾ ਨਹੀਂ ਕਿੰਨੇ ਕਲਰ ਨੇ ਇਹ 'ਚ, ਠੀਕ ਹੈ ਜੀ। ਮਤਲਬ ਪੂਰਾ ਸੈਟਅਪ ਕਰ ਲਈਏ, ਫਿਰ ਤੁਹਾਨੂੰ ਸੈਟਅਪ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਆ ਰਿਜ਼ਲਟ ਕੀ ਆਉਂਦਾ ਇਹਦਾ, ਠੀਕ। ਹਾਂਜੀ, ਆਪਾਂ ਨੇ ਇਹਦਾ ਸੈਟਅਪ ਕਰ ਲਿਆ। ਦੇਖੋ, ਇਹਦਾ ਜਿਹੜਾ ਆ ਜਿਹੜਾ ਟ੍ਰਾਈਪੋਡ ਆ ਨਾ, ਸਟੈਂਡ ਆ ਜਿਹੜਾ, ਇਹ ਬਿਲਕੁਲ ਹੈਵੀ ਚ ਆ ਇਹ ਬਿਲਕੁਲ। ਤੇ ਆਹ ਰਿੰਗ ਲਾਈਟ ਆ, ਠੀਕ ਆ। ਆਹ ਆਪਣਾ ਹੈਗਾ, ਦੇਖ ਲੈਣਾ ਮੈਂ ਕਿੰਨੇ ਫੁੱਟ ਦਾ ਲਾਈਟ ਸਟੈਂਡ, ਨੌ ਫਿਟ, ਨੌ ਫੁੱਟ ਦਾ ਇਹ, ਠੀਕ ਹੈ ਜੀ। ਤੇ ਇਹਦਾ ਹਲੇ ਰਿਜ਼ਲਟ ਮੈਂ ਵੀ ਨਹੀਂ ਚੈੱਕ ਕੀਤਾ ਲਾਈਟ ਦਾ, ਇਹਦਾ ਰਿਜ਼ਲਟ ਮੈਂ ਕਰਾਂਗਾ ਰਾਤ ਨੂੰ, ਠੀਕ ਆ। ਆਪਾਂ ਨਾ ਮਤਲਬ ਅੱਜ ਕੀ ਕਰਾਂਗੇ, ਆ ਜਿਹੜਾ ਕੱਲ੍ਹ ਨੂੰ ਟਾਈਮ ਲੱਗਿਆ ਬਾਪੂ ਜੀ ਦੀ ਉਹ ਆ ਸਕੂਟਰੀ ਆ ਜੋ ਵੀ ਆ, ਵੈਸੇ ਇਹਨੂੰ ਕਹਿ ਦਿੰਦੇ ਆ ਨੂਨਾ ਕਹਿ ਦਿੰਦੇ ਆ। ਤੇ ਇੱਥੋਂ ਮਤਲਬ ਆਪਾਂ ਪੇਟੀ ਪੁੱਟੀ ਚੱਕ ਲਾਂਗੇ ਅੱਜ, ਬਿਲਕੁਲ ਸਫਾਈ ਕਰਦਾ। ਵੈਸੇ ਬੈੱਡ ਵੈਸੇ ਮੈਂ ਲਾਣੇ ਆ ਅੱਜ ਉਰੇ, ਬੈੱਡ ਬੁੱਡ ਲਾ ਕੇ ਫਿਰ ਤੁਹਾਨੂੰ ਦਿਖਾਵਾਂਗੇ। ਦੇਖੋ ਜੀ, ਇਹਦੇ ਨਾਲ ਕੰਮ ਸਰਦਾ ਸੀਗਾ। ਮੰਮੀ ਨੂੰ ਮੇਰੇ ਤੇ ਆ ਗਿਆ ਤਰਸ, ਮੰਮੀ ਨੇ ਮੈਨੂੰ ਆਹੀ ਦਵਾਤੀ। ਤੇ ਹਾਂਜੀ, ਆਪਾਂ ਚੱਲੇ ਹੁਣ ਦੂਜੇ ਘਰ, ਠੀਕ ਆ। ਮੰਮੀ ਕਹਿੰਦੀ ਸੀਗੀ ਵੀ ਮੇਰੇ ਨਾਲ ਨਾ ਬਰਸੀਨ ਵਢਾ ਕੇ ਲੈ ਕੇ ਆਏ ਮੱਝਾਂ ਵਾਸਤੇ, ਤੇ ਮੈਂ ਪਹਿਲਾਂ ਆਪਣੇ ਕੱਪੜੇ ਕੁੱਪੜੇ ਚੇਂਜ ਕਰਾਂਗਾ। ਮੈਂ ਪਹੁੰਚੇ ਦੂਜੇ ਘਰ, ਮੰਮੀ ਕਹਿ ਰਹੀ ਸੀ ਕੱਪੜੇ ਦਾ ਕੀ ਚੇਂਜ ਕਰਨੇ, ਵੀ ਤੂੰ ਇਹੀ ਪਾ ਕੇ ਲੈ ਆ, ਠੀਕ ਆ। ਮੰਮੀ ਕਹਿੰਦੀ ਜੁੱਤੀ ਜੁੱਤੀ ਬਦਲ ਲਾ। ਮੰਮੀ ਕਹਿੰਦੀ ਡੈਡੀ ਕੰਮ ਤੇ ਜਾਂਦੇ ਆ ਨਾ, ਤੇ ਡੈਡੀ ਜੀ ਹੁਣ ਆ ਰਹੇ ਨੇ ਕੰਮ ਤੋਂ ਘਰ, ਜੰਦੇ ਲਾ ਲਾ ਕੇ ਜਾਵੇਂ। ਫਿਰ ਜੇ ਜੰਦੇ ਲਾ ਕੇ ਚੱਲ ਗਏ, ਫਿਰ ਡੈਡੀ ਚਾਬੀਆਂ ਲੱਭਦੇ ਫਿਰਨਗੇ ਕਿੱਥੇ ਰੱਖਦੀ ਕਿੱਥੇ ਨਹੀਂ। ਤੇ ਹੁਣ ਡੈਡੀ ਨੂੰ ਪਹਿਲਾਂ ਆ ਜਾਣ ਦਿਓ, ਫਿਰ ਆਪਾਂ ਜਾਵਾਂਗੇ ਬਰਸੀਨ ਵੱਢਣ। ਤੇ ਅੰਮੀ, ਤੂੰ ਕੁਝ ਕਹਿਣਾ ਚਾਹੁੰਦੀ ਆ?
ਬਸ ਲਾਈਕ ਕਮੈਂਟ ਸ਼ੇਅਰ ਕਰੋ।
ਲਾਈਕ ਕਮੈਂਟ ਸ਼ੇਅਰ ਤਾਂ ਕਰ ਦੇਣਗੇ। ਕੁਝ ਹੋਰ ਨਵੇਂ ਸਾਲ ਤੇ
ਬਸ ਨਵੇਂ ਸਾਲ ਦੇ ਬਣਾਵਾਂਗੇ ਕੱਲ੍ਹ ਨੂੰ।
ਕੀ ਬਣਾਵੇਂਗੇ?
ਕੀ ਪਕੌੜੇ ਬਣਾ ਲਾਂਗੇ, ਬ੍ਰੈਡ ਬਣਾ ਲਾਂਗੇ।
ਪਕੌੜੇ ਬਣਾਏਂਗੇ?
ਹਾਂ।
ਮੰਮੀ ਕਹਿੰਦੀ ਕੱਲ੍ਹ ਬਣਾਵਾਂਗੇ ਕੱਲ੍ਹ ਨੂੰ ਪਕੌੜੇ, ਠੀਕ ਆ। ਤੇ ਮੰਮੀ ਨਾ
ਤੇ ਜਲੂਸ ਕੱਢਾ ਤਾਂ ਮੇਰਾ, ਮੈਂ ਜਾਣਦੇ ਕਰ।
ਜਲੂਸ, ਮੰਮੀ ਕਹਿੰਦੀ ਮੈਂ ਜਲੂਸ ਕੱਢਦਾ। ਮੈਂ ਕਿਹੜਾ ਜਲੂਸ ਕੱਢਦਾ ਦੱਸੋ?
ਮੇਰਾ
ਕਿਹੜਾ ਜਲੂਸ ਕੱਢਿਆ ਤੇਰਾ?
ਬਲਾ ਬਲਾ ਗਾ।
ਮੰਮੀ ਥੋੜਾ ਸੰਗਦੀ ਆ ਕੈਮਰੇ ਤੋਂ, ਕੋਈ ਗੱਲ ਨਹੀਂ, ਆਪਾਂ ਚਲਾ ਦਾਂਗੇ, ਬੋਲਣਾ ਲਾ ਦਾਂਗੇ ਮਤਲਬ, ਕੋਈ ਗੱਲ ਨਹੀਂ। ਤੇ ਮੈਂ ਆਪਣੀ ਜੁੱਤੀ ਵਗੈਰਾ ਕੱਢਦਾ, ਮੈਂ ਮੈਨੂੰ ਚੱਪਲਾਂ ਦੇ ਦੇ ਵਧੀਆ ਜੀ। ਹਾਂਜੀ, ਤੇ ਆਪਾਂ ਲਿਆਏ ਰੈਡੀ ਰੈਡੀ ਲਿਆਇਆ ਮੈਂ ਘਰੋਂ, ਤੇ ਬਾਕੀ ਮੈਂ ਬਰਸੀਨ ਵੱਢ ਲਾਂ। ਚੱਲ ਵੀ ਹੁਣ ਆਪਾਂ ਮੰਮੀ ਨੇ ਚਕਾਈ। ਮੰਮੀ ਚੱਕ ਲਈਆਂ ਚਕਾਵਾਂ?
ਚੱਕ।
ਮੈਂ ਚੱਕਾਂ ਜਾਂ ਚਕਾਈ? ਚੱਕ ਲਈ ਤੂੰ ਹੈਂ ਦੱਸ।
ਹਾਂ, ਚੱਕ ਲਗੀ, ਚਕਾ ਤੂੰ।
ਚੱਲ ਤੂੰ ਹਲੇ ਛੋਟਾ ਲੈ, ਮੈਂ ਇੰਨਾ ਵੱਡਾ ਹੋ ਗਿਆ, ਚੱਕਿਆ ਹੀ ਨਹੀਂ ਦਿੰਦੀ ਬੱਬੇ। ਹੁਣ ਮੈਂ ਕੀ ਕਰ ਸਕਦਾ ਇਹ 'ਚ। ਤੇ ਬਾਕੀ ਆਪਾਂ ਨੂੰ ਥੋੜ੍ਹਾ ਜਿਹਾ ਰਹਿ ਗਿਆ ਕੰਮ ਬਸ, ਉਸ ਤੋਂ ਬਾਅਦ ਚੱਲਦੇ ਹਾਂ ਆਪਾਂ, ਠੀਕ ਹੈ ਜੀ। ਆਪਾਂ ਨਾ ਆਪਣਾ ਰੂਮ ਰੈਡੀ ਕਰਨਾ ਸੀਗਾ, ਠੀਕ ਆ। ਤੇ ਮੈਂ ਸੋਚਦਾ ਮਤਲਬ ਅਖਬਾਰ ਅਖਬੂਰ ਲੈ ਕੇ ਆਵਾਂ ਕੱਲ੍ਹ ਜਾ ਕੇ, ਨਿਊਜ਼ ਨਿਊਜ਼ ਪੇਪਰ ਕਹਿੰਦੇ ਨੇ ਇਹਨਾਂ ਨੂੰ, ਉਹ ਲੈ ਕੇ ਆਵਾਂ ਜਾ ਕੇ, ਤੇ ਫਿਰ ਫੈਵੀਕੋਲ ਆਊਗਾ ਥੋੜ੍ਹਾ ਜਿਹਾ, ਫਿਰ ਆਪਾਂ ਰੈਡੀ ਕਰਾਂਗੇ, ਠੀਕ ਆ। ਨਾਲ ਤੁਹਾਨੂੰ ਰੈਡੀ ਹੋ ਕੇ ਦਿਖਾਵਾਂਗੇ ਮਤਲਬ ਕਿਵੇਂ ਦਾ ਆਪਣਾ ਨਿਊਜ਼ ਪੇਪਰ ਲਾ ਕੇ ਲੱਗੂਗਾ ਉਹ।
ਫਿਰ ਆਪਾਂ ਟੋਕਾ ਕਰਾਂਗੇ, ਫਿਰ ਉਹਨੂੰ ਮੱਝਾਂ ਨੂੰ ਪਾਏਂਗੇ।
ਹਾਂ, ਟੋਕਾ ਨਹੀਂ ਮੈਂ ਕਰਾਉਂਦਾ, ਟੋਕਾ ਨਹੀਂ ਕਰਾਉਂਦਾ ਮੈਂ।
ਕਿਉਂ ਨਹੀਂ ਕਰਾਂਦਾ? ਦੁੱਧ ਨਹੀਂ ਪੀਏਗਾ।
ਮੰਮੀ ਦੇਖ ਲੈ, ਕੱਲ੍ਹ ਨੂੰ ਫ੍ਰੀ ਹੋਵਾਂਗੇ ਆਪਾਂ। ਤੇ ਦੇਖੋ ਮੈਂ ਰੋਜ਼ ਦਾ ਰੋਜ਼ ਮਤਲਬ ਰੋਜ਼ ਮੈਂ ਹੀ ਟੋਕਾ ਕਰਾਨਾ ਹਨਾ ਮਤਲਬ।
ਹਾਂ ਹਾਂ।
ਮੈਂ ਹੁਣ ਦੱਸੋ, ਸਿਸਟਰ ਵੀ ਆ ਰਿਸ਼ਤੇਦਾਰੀ ਚ ਗਈ ਹੋਈ ਆ।
ਨਾ, ਯਾਤਰਾ ਤੇ।
ਨਹੀਂ, ਯਾਤਰਾ ਤੇ ਕਿੱਥੇ ਗਈ ਆ? ਰਿਸ਼ਤੇਦਾਰੀ ਚ ਗਈ ਹੋਈ ਆ। ਯਾਤਰਾ ਤੇ ਤਾਂ ਕਿਹੜੀ ਯਾਤਰਾ ਤੇ ਗਈ ਆ ਉਹ?
ਯਾਤਰਾ ਤੇ ਗਈ ਆ ਗੁੱਗੇ ਮਾੜੀ ਤੇ।
ਅੱਛਾ, ਗੁੱਗੇ ਮਾੜੀ ਤੇ ਗਈ ਆ ਉਹ। ਮੈਨੂੰ ਤਾਂ ਪਤਾ ਵੀ ਨਹੀਂ ਸੀਗਾ, ਮੈਨੂੰ ਤਾਂ ਹੁਣ ਪਤਾ ਲੱਗਾ। ਮੰਮੀ ਪਹਿਲਾਂ ਮੰਮੀ ਨੇ ਕਿਹਾ ਵੀ ਰਿਸ਼ਤੇਦਾਰੀ ਚ ਗਈ ਆ, ਤੇ ਹੁਣ ਕਹਿੰਦੇ ਉੱਥੇ ਗੁੱਗਾ ਮਾੜੀ ਦੇ। ਕਿੱਥੇ, ਕਿਹੜੀ ਸਾਈਡ ਹੋ ਜਾਂਦਾ ਮੰਮੀ ਇਹ?
ਰਾਜਸਥਾਨ ਕਨੀ।
ਰਾਜਸਥਾਨ, ਅਹ ਮਤਲਬ ਬਾਗੜ, ਬਾਗੜ ਹੈ ਨਾ?
ਹਾਂ, ਰਾਜਸਥਾਨ ਕਨੀ ਗਈ ਆ।
ਬਾਗੜ,
ਹਾਂ, ਬਾਗੜ ਦੇਸ ਗਈ ਆ ਮਾੜੀ ਤੇ।
ਬਾਗੜ, ਬਾਗੜ ਦੇਸ ਮਾੜੀ ਦੇ ਕੀ ਆ, ਠੀਕ ਆ। ਤੇ ਆਹ ਸੀ ਸਟਾਲਾ ਵੱਢਿਆ, ਦੇਖੋ ਆ ਮੈਂ ਵੱਢਿਆ, ਠੀਕ ਆ। ਹਾਂ, ਬਸ ਇਹ ਸਾਹ ਲੈਣ ਬੈਠਾ, ਹੱਥ ਦਾ ਹਾਲ ਦੇਖੋ ਕੀ ਹੋ ਗਿਆ।
ਆ ਚੱਕਣਾ, ਆ ਵੀ ਚੱਕਣਾ। ਮੰਮੀ ਆ ਰਹੀ ਹੈ ਪਿੱਛੇ ਪਿੱਛੇ। ਤੇ ਮੰਮੀ, ਮੈਨੂੰ ਰਾਤ ਸੁਪਨਾ ਆਇਆ ਸੋਹਣੀਆ ਕਹਿੰਦਾ, ਮਤਲਬ ਮੈਂ ਮੁੱਕਾ ਮਾਰ ਰਿਹਾ ਹੋਣਾ, ਮਤਲਬ ਮੈंने ਸੁਪਨੇ 'ਚ ਨਾ, ਮਤਲਬ ਸੱਚੀ ਲਾਗੇ ਕੰਧ ਨਹੀਂ ਹੈਗੀ ਮੰਜੇ ਲਾਗੇ ਮੇਰੇ, ਉਹ ਕਹਾਂ ਸੱਚੀ ਕੋ ਮੁੱਕਾ ਰਾ ਸੁਪੜਿਆ, ਮੈਂ ਸੋਹਣੇ ਕਾ ਮਾਰ ਰਿਹਾ, ਕੰਧ ਦੇ ਵਿੱਚ ਜ਼ੋਰ ਕਾ ਵਰਿਆ ਸਵੇਰੇ ਸਵੇਰੇ ਮੁੱਕਾ ਦੋ ਵਜੇ, ਉਹ ਉਂਗਲੀ ਟੁੱਟ ਗਈ ਮੇਰੀ।
ਹਾਂ। ਹੂੰ। ਹਾਂ। ਅੱਛਾ। ਵਧੀਆ ਹੋ ਗਿਆ।
ਤੇ ਮੰਮੀ ਆਪਣੇ ਉੱਧਰ ਕੱਖ ਖੋਲਦੀ ਵੀ ਆ। ਤੇ ਹੁਣ ਰੇੜੀ ਕੱਢਣੀ ਹੁਣ ਆਪਾਂ, ਬਸ ਰੇੜੀ ਕੱਢ ਕੇ ਆਪਣੇ ਉੱਧਰਲੇ ਘਰੋਂ ਚੱਕ ਕੇ ਆਪਣਾ ਸਮਾਨ ਦੂਜੇ ਘਰ ਸ਼ਿਫਟ। ਤੇ ਹਾਂਜੀ, ਮੰਮੀ ਰੱਖ ਰਿਹਾ ਆਪਣੇ ਗੱਦੇ, ਠੀਕ ਆ। ਇੱਕ ਬੈੱਡ ਚੱਕਿਆ ਗਿਆ, ਮੈਂ ਵੀ ਮੰਮੀ ਦੀ ਹੈਲਪ ਕਰਾਉਣਾ। ਤੇ ਉੱਧਰ ਰੱਖਦੇ ਆ ਇਹਨਾਂ ਨੂੰ। ਤੇ ਆਪਣੇ ਡੈਡੀ ਅੱਗ ਸੇਕ ਰਹੇ ਨੇ ਉੱਧਰ, ਦੇਖੋ ਆ ਬੈਠੇ ਨੇ। ਤੇਰੀ ਮੰਮੀ ਲੈ ਮੈਂ ਰੱਖ ਦੇ ਇਹਨੂੰ। ਸਮਾਨ ਕੱਢ ਰਿਹਾ ਹੁਣ ਇੱਥੋਂ। ਆ ਬੀਬੀ ਜੀ ਦੀ ਪੇਟੀ ਕੱਢਦਾ ਏ, ਸਾਰਾ ਸਮਾਨ ਕੱਢਦਾ ਏ, ਮੰਜਾ ਮੁੰਜਾ ਸਭ। ਤੇ ਆਪਾਂ ਬੈੱਡ ਬੁੱਡ ਉੱਧਰੋਂ ਲਏ ਸੀਗੇ ਬੇਬੇ ਹੁਣ ਜੀ ਦੇ ਨੇ ਬੈੱਡ ਵੀ, ਆ ਗੱਦੇ ਨੇ। ਆ ਅੰਦਰ ਮੈਂ ਸਮਾਨ ਕੱਢ ਰਿਹਾ ਜੀ, ਠੀਕ ਆ। ਅੰਦਰ ਸਾਰਾ ਸਮਾਨ ਕੱਢ ਕੇ ਬੈੱਡ ਬੁੱਡ ਲਾ ਦੇਣੇ ਆ। ਤੇ ਅੱਜ ਦਾ ਵਲੌਗ ਜਿਹੜਾ, ਜੇ ਤੁਹਾਨੂੰ ਵਧੀਆ ਲੱਗਿਆ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਜਿਹੜਾ ਵਲੌਗ ਆ ਜ਼ਿਆਦਾ ਵੱਡਾ ਨਾ ਹੋ ਜੇ, ਇਸ ਕਰਕੇ ਮੈਂ ਵਲੌਗ ਨੂੰ ਇੱਥੇ ਹੀ ਐਂਡ ਕਰ ਰਿਹਾ। ਤੇ ਤੁਸੀਂ ਲਾਈਕ ਜ਼ਰੂਰ ਕਰੋ, ਠੀਕ ਹੈ ਜੀ। ਹੁਣ ਮਿਲਦੇ ਆ ਨਵੇਂ ਵਲੌਗ ਨਾਲ ਕੱਲ, ਇੱਥੋਂ ਹੀ ਆਪਾਂ ਵਲੌਗ ਸਟਾਰਟ ਕਰਦੇ ਹਾਂ, ਠੀਕ ਆ। Thank you.